ਤੁਸੀਂ ਗੱਡੀ ਚਲਾਓਗੇ, ਤੁਸੀਂ ਸੋਲਾਂ ਸਾਲ ਤੋਂ ਛੋਟੇ ਹੋ, ਤੁਹਾਡਾ ਲਰਨਿੰਗ ਲਾਇਸੈਂਸ ਨਹੀਂ ਬਣਿਆ, ਤੇ ਤੁਹਾਡੇ ਪਾਪਾ ਨੂੰ, ਮੰਮਾ ਨੂੰ ਜਾਂ ਜਿਹਦੇ ਨਾਮ ਤੇ ਗੱਡੀ ਹੋਵੇ, ਸਕੂਟਰ ਜਾਂ ਫੋਰ ਵੀਲਰ, ਟੂ ਵੀਲਰ ਜਾਂ ਫੋਰ ਵੀਲਰ ਕੋਈ ਵੀ ਹੋਇਆ, ਉਹ ਜਿਹਦੇ ਨਾਮ ਤੇ ਗੱਡੀ, ਉਹਨੂੰ ਤਿੰਨ ਸਾਲ ਦੀ ਕੈਦ, ਪੱਚੀ ਹਜ਼ਾਰ ਫਾਈਨ। ਇੱਥੇ ਗੱਲ ਨਹੀਂ ਰੁਕਦੀ। ਉਹ ਨਾਲ ਗੱਡੀ ਜਿਹੜੀ ਉਹ ਮੌਕੇ ਤੇ ਬੰਦ ਹੋਏਗੀ, ਫਿਰ ਉਹ ਗੱਡੀ ਦੀ ਆਰਸੀ ਜਿਹੜੀ ਆ ਉਹ ਇੱਕ ਸਾਲ ਵਾਸਤੇ ਸਸਪੈਂਡ ਕੀਤੀ ਜਾਏਗੀ। ਤੇ ਸਭ ਤੋਂ ਵੱਡੀ ਸਜ਼ਾ ਜਿਹੜੀ ਮੈਂ ਦੱਸਣ ਲੱਗਾ, ਉਹ ਜੇ ਤੁਸੀਂ ਸੁਣ ਲਓਗੇ ਤੇ ਮੇਰਾ ਖਿਆਲ ਤੁਹਾਡੇ ਵਿੱਚ ਬਹੁਤੇ ਬੱਚੇ ਗੱਡੀ ਨੂੰ ਹੱਥ ਨਹੀਂ ਲਗਾਉਣਗੇ। ਜਦੋਂ ਤੁਸੀਂ ਸੋਲਾਂ ਸਾਲ ਦੇ ਹੋ, ਤੁਸੀਂ ਅੱਜ ਪਕੜੇ ਗਏ ਜਾਂ ਅੱਜ ਕੱਲ੍ਹ ਪਕੜੇ ਗਏ, ਜਦੋਂ ਤੁਸੀਂ ਅਠਾਰਾਂ ਸਾਲ ਦੇ ਹੋਣਾ ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ? ਡਰਾਈਵਿੰਗ ਲਾਇਸੈਂਸ ਬਣਾਉਣਾ। ਬਣਾਉਣਾ ਨਾ ਆਪਾਂ ਅਠਾਰਾਂ ਸਾਲ ਤੋਂ। ਤੇ ਜਦੋਂ ਡਰਾਈਵਿੰਗ ਲਾਇਸੈਂਸ ਬਣਾਉਣਾ, ਜਦੋਂ ਤੁਸੀਂ ਪਹਿਲਾਂ ਤੁਹਾਡਾ ਆਨਲਾਈਨ ਰਿਕਾਰਡ ਬੋਲਦਾ ਹੋਇਆ ਕਿ ਇਹਨੇ ਸੋਲਾਂ ਸਾਲ ਦੀ ਗਲਤੀ ਵਿੱਚ ਗਲਤੀ ਕੀਤੀ ਆ, ਇਹਨਾਂ ਨੇ ਟੂ ਵੀਲਰ ਚਲਾਇਆ ਜਾਂ ਫੋਰ ਵੀਲਰ ਚਲਾਇਆ, ਉਹਦੇ ਦੌਰਾਨ ਤੁਹਾਡਾ ਸੱਤ ਸਾਲ ਡਰਾਈਵਿੰਗ ਲਾਇਸੈਂਸ ਨਹੀਂ ਬਣੇਗਾ। ਇਹ ਤੁਸੀਂ ਦੇਖ ਲਓ। ਇਹ ਸਭ ਤੋਂ ਵੱਡੀ ਇੱਕ ਹੋਰ ਤੁਹਾਨੂੰ ਗੱਲ ਦੱਸਣ ਲੱਗਾ। ਬਹੁਤ ਸਾਰੇ ਬੱਚੇ ਦੇ ਕੋਲ, ਛੋਟੇ ਬੱਚੇ ਦੀ ਜਾਨ ਦਾ ਬਹੁਤ ਵੱਡਾ ਖਤਰਾ ਵਾ। ਉਹਦੀ ਗਰਦਨ ਫ੍ਰੈਕਚਰ ਹੋ ਸਕਦੀ ਆ, ਉਹ ਕੋਈ ਵੀ ਐਸਾ ਐਕਸੀਡੈਂਟ ਨਾਲ ਉਹਦੀ ਜਾਨ ਵੀ ਜਾ ਸਕਦੀ ਆ। ਇਸ ਕਰਕੇ ਕਦੀ ਵੀ ਛੋਟੇ ਬੱਚੇ ਨੂੰ ਅੱਗੇ ਲੱਤਾਂ ਵਿੱਚ ਖੜੇ ਨਹੀਂ ਕਰਨਾ। ਜੇ ਸੀਟ ਬੈਲਟ ਲਗਾਵਾਂਗੇ, ਸੀਟ ਬੈਲਟ ਲਗਾਉਣ ਦੇ ਨਾਲ ਸਾਡੇ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਉਹਨਾਂ ਵਿੱਚ ਅਸੀਂ ਕਮੀ ਲਿਆ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਿੰਨੇ ਐਕਸੀਡੈਂਟ ਹੁੰਦੇ ਨੇ, ਜਿਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਵਿੱਚ ਇੱਕ ਲੱਖ ਅਠਾਹਠ ਹਜ਼ਾਰ ਬੰਦਾ ਮਾਰਿਆ ਗਿਆ ਸੀ ਜਿਹੜਾ ਘਰੋਂ ਤੰਦਰੁਸਤ ਗਿਆ ਤੇ ਵਾਪਸ ਨਹੀਂ ਆਇਆ। ਹੁਣ ਦੋ ਹਜ਼ਾਰ ਚੌਵੀ ਦੀ ਜਿਹੜੀ ਫਿਗਰ ਆ ਇੱਕ ਲੱਖ ਛਿਆਸੀ ਹਜ਼ਾਰ ਆ। ਦਿਨੋਂ ਦਿਨ ਹਾਈਵੇ ਬਣਦੇ ਜਾ ਰਹੇ ਆ, ਸਪੀਡਾਂ ਦੀ, ਗੱਡੀ ਦੀ ਸਪੀਡ ਵੱਧਦੀ ਜਾ ਰਹੀ ਆ, ਉਹਦੇ ਨਾਲ ਸਾਡੀ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਸਾਡੀਆਂ ਗੱਡੀਆਂ ਅਪਡੇਟ ਹੋ ਗਈਆਂ, ਸਾਡੇ ਹਾਈਵੇ ਅਪਡੇਟ ਹੋ ਗਏ, ਲੇਕਿਨ ਅਸੀਂ ਅਪਡੇਟ ਨਹੀਂ ਹੋਏ। ਸਾਡੀ ਅੱਜ ਵੀ ਸੋਚ ਉਹੀ ਆ ਕਿ ਜੇ ਸਪੀਡ ਵੱਧ ਗਈ ਆ, ਜੇ ਪੁਲ ਵਧੀਆ ਬਣ ਗਏ ਆ, ਜੇ ਸੜਕਾਂ ਵਧੀਆ ਬਣ ਗਈਆਂ, ਹਾਈਵੇ ਵਧੀਆ ਬਣ ਗਏ ਆ, ਤੇ ਅਸੀਂ ਉਹ ਸਪੀਡ ਨੂੰ।